ਵੀਰ ਜੀ, ਜਿਨ੍ਹਾਂ ਨੇ ਬੰਦਿਆਂ ਨੇ ਹਮਲਾ ਕੀਤਾ ਵਾ, ਵਿਅਕਤੀਆਂ ਨੇ, ਉਹਨਾਂ ਦਾ ਨਾਂ ਕੀ ਹੈਗੇ ਆ?
ਉਹਨਾਂ ਦਾ ਨਾਂ ਜੀ, ਇੱਕ ਦਾ ਨਾਂ ਹੈਪੀ ਆ, ਇੱਕ ਦਾ ਨਾਂ ਜੈਕ ਆ, ਇੱਕ ਦਾ ਨਾਂ ਰੋਹਲ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮਰਾਣੇ ਦੇ ਜੀ।
ਅੱਛਾ ਜੀ। ਹਾਂਜੀ ਭਾਈ, ਕੀ ਨਾਮ ਹੈ?
ਗੁਰਮੇਲ ਸਿੰਘ ਜੀ।
ਕੀ ਗੱਲਬਾਤ ਹੋਈ?
ਵੀਰ ਜੀ, ਇਹ ਸਾਡਾ ਭਣੇਵਾਂ ਹੈ ਗੁਰਦਿੱਤ।
ਕਿੱਥੋਂ ਦੇ ਰਹਿਣ ਵਾਲੇ?
ਮਰਾਣੇ ਦੇ ਜੀ।
ਕੀ ਗੱਲਬਾਤ ਹੋਈ ਜੀ?
ਵੀਰ ਨਾਲ ਗੱਲਬਾਤ ਕੀ ਹੋਣੀ ਜੀ, ਰਾਤ ਨੂੰ ਆਏ, ਸੱਟਾਂ ਲਾ ਗਏ ਆ ਤੇ ਰੰਜਿਸ਼ ਰੱਖਦੇ ਸੀ।
ਕੌਣ ਲੱਗੇ ਜੀ?
ਪਿੰਡ ਮਰਾਣੇ ਤੋਂ ਜੀ। ਤੇ ਸਾਡਾ ਭਣੇਵਾਂ ਸੀ ਜੀ, ਉਹਦੀ ਕੋਈ ਕੁੜੀ ਨਾਲ ਗੱਲਬਾਤ ਚੱਲਦੀ ਸੀ, ਉਹਨਾਂ ਦੀ ਭੈਣ ਨਾਲ। 3 ਸਾਲ ਸਾਨੂੰ ਪਤਾ ਨਹੀਂ ਸੀ ਤੇ ਜਦੋਂ ਸਾਨੂੰ ਪਤਾ ਲੱਗਾ ਸੀ, ਉਹਦੇ ਭਣੇਵੇਂ ਨੂੰ ਵੀ ਨਹੀਂ ਵੜਨ ਦਿੱਤਾ ਪਿੰਡ 6 ਮਹੀਨੇ। ਤੇ ਜਦੋਂ ਸਾਨੂੰ ਪਤਾ ਲੱਗਾ ਤੇ ਇਹ ਸਾਡੇ ਨਾਲ ਰੰਜਿਸ਼ ਰੱਖਣ ਲੱਗ ਪਏ ਆ ਤੇ ਉਸ ਤੋਂ ਬਾਅਦ ਚ ਇਹਨਾਂ ਕੰਮ ਕਰ ਦਿੱਤਾ ਜੀ ਘਰੇ ਆਣ ਕੇ ਰਾਤ ਨੂੰ 12 ਵਜੇ। ਤੇ ਰਾਮਪਾਲ ਸਿੰਘ ਜੀ।
ਜਿਸ ਬੰਦੇ ਦੀ ਡੈਥ ਹੋਈ, ਉਹਦਾ ਕੀ ਨਾਮ? ਕਿੰਨੀ ਉਮਰ ਉਹਦੀ?
45 ਸਾਲ ਜੀ।
ਪੁਰਾਣੀ ਰੰਜਿਸ਼ ਨੂੰ ਲੈ ਕੇ ਹੋਇਆ ਕੰਮ?
ਇਹੀ ਤੇ ਇਹੀ ਰੰਜਿਸ਼ ਦਾ ਕਰਕੇ।
ਕੀ ਮੰਗ ਕਰਦੇ?
ਹਾਂਜੀ?
ਕੀ ਮੰਗ ਕਰਦੇ?
ਆਪਾਂ ਨੂੰ ਤਾਂ ਇਨਸਾਫ ਚਾਹੀਦਾ ਜੀ।
ਕੀ ਮੰਗ?
ਮੰਗ ਜੀ, ਜਿਹੜੀ ਕਾਨੂੰਨੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ, ਜੋ ਇਨਸਾਫ ਹੀ ਆਪਾਂ ਨੂੰ ਚਾਹੀਦਾ।
ਉਹਦੇ ਬੱਚੇ ਵੀ ਕੋਈ ਹੈਗੇ?
ਹਾਂਜੀ, ਬੱਚੇ ਆਵੇ, ਤਿੰਨ ਬੱਚੇ ਆ ਜੀ।
ਹਾਂਜੀ। ਹਾਂਜੀ ਭੈਣ ਜੀ, ਕੀ ਨਾਮ ਆਪਣਾ?
ਕੁਲਵਿੰਦਰ ਕੌਰ।
ਕਿੱਥੋਂ ਰਹਿਣ ਵਾਲੇ?
ਮਰਾਣੇ ਦੇ।
ਕੀ ਗੱਲਬਾਤ ਹੋਈ ਤੁਹਾਡੇ ਪਤੀ?
ਪਤੀ ਮੇਰੇ ਨੂੰ ਦੋਹਤਾ ਸਾਡਾ ਹੀ, 3 ਸਾਲ ਹੋ ਗਏ ਗੱਲਬਾਤ ਕੁੜੀ ਦੀ ਚੱਲਦੀ ਨੂੰ। ਉਹਦਾ ਕਰਕੇ ਮੇਰੇ ਪਤੀ ਨੂੰ ਵੱਢ ਕੇ, ਘਰੇ ਵੱਢ ਗਏ ਕੁੜੀ ਦੇ ਭਰਾ।
ਕਿਹੜੇ ਪਿੰਡ ਦੀ ਕੁੜੀ ਜਿਹੜੀ ਗੱਲਬਾਤ?
ਮਰਾਣੇ ਦੀ ਸੀ। ਹਾਂਜੀ।
ਤੇ ਤੁਹਾਡੇ ਪਤੀ ਨਾਲ ਕੀ ਗੱਲ ਰੰਜਿਸ਼ ਸੀ?
ਕੋਈ ਗੱਲਬਾਤ ਨਹੀਂ ਸੀ ਸਾਡੀ ਉਹਨਾਂ ਦੇ ਨਾਲ। ਹਾਂਜੀ। ਇਸ ਕਰਕੇ, ਉਹਦਾ ਕਰਕੇ ਮੇਰੇ ਪਤੀ ਨੂੰ ਵੱਢ ਗਏ, ਘਰੇ ਹੀ ਵੱਢ ਗਏ ਆ। ਹਾਂਜੀ, ਉਹਦੀ ਹੁਣ ਡੈਥ ਹੋ ਗਈ ਆ।
ਕੀ ਮੰਗ ਕੀ ਆ?
ਇਨਸਾਫ ਚਾਹੀਦਾ ਹੈ। ਹਾਂਜੀ।
ਕਿੰਨੇ ਬੱਚੇ ਆ?
ਤਿੰਨ ਬੱਚੇ।